ਬੜੀ ਚਿੰਤਾ ਜਨਕ ਨੇ ਜੀ 3 ਤਰੀਕ ਨੂੰ ਰਾਤ ਨੂੰ ਲਗਭਗ 12 ਵਜੇ ਤੋਂ ਪਹਿਲੇ ਮੈਨੂੰ ਗੌਰਵ ਨਾਮ ਦੇ ਇੱਕ ਵਿਅਕਤੀ ਦੀ ਕਾਲ ਆਈ ਕਿ ਇੱਕ ਗੈਂਗਸਟਰ ਤੁਹਾਡੇ ਨਾਮ ਤੇ ਧਮਕੀਆਂ ਦੇ ਰਿਹਾ ਹੈ ਜਾਨੋ ਮਾਰਨ ਦੀਆ ਤੇ ਮੈਂ ਫਿਰ ਗੌਰਵ ਨੂੰ ਹੀ ਕਿਹਾ ਮੈਂ ਕਿਹ ਦੇਖ ਜੋ ਤੂੰ ਗੱਲ ਕਰ ਰਿਹਾ ਮੈਂ ਪੁਲਿਸ ਦੇ ਧਿਆਨ ਇਸ ਵੇਲੇ ਲੈ ਕੇ ਆਣੀ ਤੇਰਾ ਨੰਬਰ ਆ ਗਿਆ ਮੇਰੇ ਕੋਲ ਤੇ ਉਸ ਤੋਂ ਬਾਅਦ ਗੌਰਵ ਨੇ ਮੈਨੂੰ ਇੱਕ ਰਿਕਾਰਡਿੰਗ ਭੇਜੀ ਉਹਦੇ ਵਿੱਚ ਕੋਈ ਰਾਜਨ ਨਾਮ ਦਾ ਗੈਂਗਸਟਰ ਧਮਕੀਆਂ ਦੇ ਰਿਹਾ ਸੀ ਜਿਹਦੇ ਉਹਨੂੰ ਖੁੱਲ ਕੇ ਕਿਹਾ ਕਿ ਉਹਨੂੰ ਲੰਮੇ ਪਾਤਾ ਸੀ ਔਰ ਮੈਂ ਗੈਂਗਸਟਰ ਹਾਂ ਪੁਲਿਸ ਵੀ ਮੇਰੇ ਕਾਬੂ ਚ ਗਈ ਹੈ ਮੇਰੇ ਪਰਚਿਆਂ ਦੀ ਲੰਬੀ ਲਿਸਟ ਹੈ ਗਈ ਹੈ ਸਭ ਮੈਨੂੰ ਜਾਣਦੇ ਨੇ ਸ਼ਵੇਤ ਮਲਿਕ ਨੂੰ ਆਉਣ ਵਾਲੇ ਗੋਲੀਆਂ ਦਾ ਸਾਹਮਣਾ ਕਰਨਾ ਪੈਣਾ ਹੈ ਉਹਨੂੰ ਪਤਾ ਲੱਗ ਜਾਏਗਾ ਸ਼ਵੇਤ ਮਲਿਕ ਨੂੰ ਕਿ ਅਸੀਂ ਕੌਣ ਹਾਂ ਸਾਡੀ ਤਾਕਤ ਕਿੰਨੀ ਹੈ ਮੈਂ ਫਿਰ ਰਾਤ ਨੂੰ 1 ਵਜੇ ਰਾਤ ਨੂੰ 1 ਵਜੇ ਮੀਨ 4 ਤਰੀਕ ਹੋ ਚੁੱਕੀ ਸੀ 12 ਵਜੇ ਤੋਂ ਬਾਅਦ ਆਲਮ ਵਿਜੇ ਸਿੰਘ ਜੀ ਜਿਹੜੇ ਕਿ ਸਾਡੇ ਪੁਲਿਸ ਕਮਿਸ਼ਨਰ ਡਿਪਟੀ ਕਮਿਸ਼ਨਰ ਪੁਲਿਸ ਨੇ ਉਹਨਾਂ ਨੇ ਫੋਨ ਚੁੱਕ ਲਿਆ ਮੇਰਾ ਉਹਨਾਂ ਨੂੰ ਮੈਂ ਦੱਸਿਆ ਮੈਂ ਕਿ ਜੀ ਇਸ ਤਰ੍ਹਾਂ ਆਈ ਹੈ ਔਰ ਮੈਂ ਤਾਂ ਆਡੀਓ ਰਿਕਾਰਡਿੰਗ ਵੀ ਭੇਜ ਰਿਹਾ ਹਾਂ ਮੈਂ ਤੁਹਾਨੂੰ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ ਪ੍ਰੈਸ ਦੇ ਨਾਲ ਔਰ ਨਾਲ ਹੀ ਮੈਂ ਤੁਹਾਨੂੰ ਉਸ ਗੌਰਵ ਦਾ ਵੀ ਨੰਬਰ ਭੇਜ ਰਿਹਾ ਉਹ ਮੇਰੇ ਜਿਹਦੀ ਕਾਲ ਆਈ ਸੀਗੀ ਤੇ ਇਹਦੇ ਤੇ ਐਕਸ਼ਨ ਇਸ ਕਰਕੇ ਮੈਨੂੰ ਕੋਈ ਡਰ ਨਹੀਂ ਹੈਗਾ ਕਿਉਂਕਿ ਜਦੋਂ ਮੈਂ ਮੇਅਰ ਸੀਗਾ ਉਸ ਵੇਲੇ ਵੀ ਮੇਰੇ ਤੇ ਕਈ ਵਾਰੀ ਅਟੈਕ ਹੋਏ ਤੇ ਉਸ ਅਟੈਕਸ ਤੇ ਕਈਆਂ ਤੇ 307 ਦੇ ਪਰਚੇ ਦਰਜ ਹੋਏ ਐਟੈਂਪਟ ਟੂ ਮਰਡਰ ਦੇ ਔਰ ਕਾਫੀ ਲੋਕ ਅਰੈਸਟ ਵੀ ਹੋਏ ਤੇ ਮੈਂ ਤੇ ਹਬੀਚੁਅਲ ਹਾਂ ਮੈਨੂੰ ਆਪਣੀ ਜਾਨ ਦੀ ਚਿੰਤਾ ਨਹੀਂ ਹੈ ਮੈਨੂੰ ਚਿੰਤਾ ਕੇਵਲ ਪੰਜਾਬ ਦੇ 3 ਕਰੋੜ ਲੋਕਾਂ ਦੀ ਹੈ ਕਿ ਅੱਜ ਮੈਂ ਇਹ ਬਾਤ ਚੁਕਸਾ ਨਾ ਉਹਨਾਂ ਵਿਚਾਰਿਆਂ ਦੀ ਆਵਾਜ਼ ਜਿਹੜੀ ਹੈ ਉਹ ਪੁਲਿਸ ਤੱਕ ਕੌਣ ਪਹੁੰਚਾਏਗਾ ਅੱਜ ਮੈਂ ਆਪੋਜੀਸ਼ਨ ਦਾ ਇੱਕ ਭਾਜਪੀ ਦਾ ਕਾਰਗਰਤਾ ਹੋਣ ਦੇ ਨਾਤੇ ਫਰਜ਼ ਮੇਰਾ ਬੰਦਾ ਹੈ ਮੇਰਾ ਉਹ ਫੋਕਸ ਹੈਗਾ ਕਿ ਅੱਜ ਜਿੱਥੇ ਸਾਡੇ ਵਰਗੇ ਲੋਕਾਂ ਨੂੰ ਇਹ ਗੈਂਗਸਟਰ ਖੁਲੀਆਂ ਧਮਕੀਆਂ ਦੇ ਰਹੇ ਨੇ ਉੱਤੇ ਆਮ ਜਨਤਾ ਦੇ ਕੀ ਹੋਏਗਾ ਕੋਟ ਰੋਡ ਤੇ ਬੈ ਰਹਿਣਾ ਕੋਟ ਰੋਡ ਤੇ ਸਾਡੇ ਨਾਲ ਜੀਆ ਲਾਲ ਜੀ ਰਹਿੰਦੇ ਰਹਿੰਦੇ ਨੇ ਉਹਨਾਂ ਦੇ ਦਿਨ ਦਿਹਾੜੇ ਕੁਝ ਦਿਨ ਪਹਿਲੇ 3 ਕਰੋੜ ਰੁਪਏ ਦਾ ਡਾਕਾ ਵੱਜਾ ਉਹਨਾਂ ਦਾ ਸਾਰਾ ਸਮਾਨ ਲੁੱਟ ਕੇ ਰਹਿ ਗਿਆ ਜੂਲੀ ਲੁੱਟ ਕੇ ਲੈ ਗਏ ਕਿੱਥੇ ਮਰਡਰ ਦੀ ਗੱਲ ਆ ਰਹੀ ਹੈ ਕਿੱਥੇ ਅਟੈਂਪਟ ਟੂ ਮਰਡਰ ਦੀ ਗੱਲ ਆ ਰਹੀ ਪੰਜਾਬ ਦੇ ਵਿੱਚ ਕਿੱਥੇ ਫਰੋਤੀਆਂ ਦੀ ਗੱਲ ਆ ਰਹੀ ਕਿੱਥੇ ਹੱਤਿਆਵੀਆਂ ਦੀ ਗੱਲ ਆ ਰਹੀ ਹੈ ਉਹ ਫੜੇ ਜਾ ਰਹੇ ਨੇ ਹਥਿਆਰਾਂ ਦੇ ਨਾਲ ਅੱਤਵਾਦੀ ਕਾਰਵਾਈਆਂ ਹੋ ਰਹੀਆਂ ਦੇਖੋ ਨਾ ਇੰਟੈਲੀਜੈਂਸ ਸੈਂਟਰ ਹੋਏ ਪੰਜਾਬ ਪੁਲਿਸ ਦਾ ਉਹ ਤੇ ਹੱਤਿਆਵੀਆਂ ਦੀ ਜਾ ਕੇ ਦੇ ਅਟੈਕ ਕਰਦੇ ਸੋ ਮੇਰਾ ਮਕਸਦ ਇਹ ਹੈਗਾ ਕਿ ਜਿਸ ਤਰ੍ਹਾਂ yogi ji ਨੇ ਜੋ ਆਬ ਦੇ ਜਿਹੜੀ ਹੈ ਉਹ ਪੰਜਾਬ ਦੀ ਮਾਨ ਸਰਕਾਰ ਹੈ ਭਗਵੰਦ ਮਾਨ ਜੀ ਨੇ ਅੱਜ ਯੋਗੀ ਅਦਿੱਤਿਆਨਾਥ ਜੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਉੱਤਰ ਪ੍ਰਦੇਸ਼ ਦੇ ਵਿੱਚ ਗੈਂਗਸਟਰਾਂ ਦਾ ਰਾਜ ਸੀਗਾ ਪਹਿਲੇ ਯੋਗੀ ਅਦਿੱਤਿਆਨਾਥ ਜੀ ਨੇ ਆ ਕੇ ਗੈਂਗਸਟਰਾਂ ਦਾ ਲੱਕ ਤੋੜਤਾ ਜਾਂ ਤੇ ਉਹ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ ਜਾਂ ਉੱਪਰ ਚਲੇ ਗਏ ਨੇ ਤਾਂ ਉਸ ਲਈ ਅੱਜ ਦੇ ਨਾਲ ਜੋ ਉਸ ਮੁੱਖ ਮੰਤਰੀ ਜਣੀ ਤਾਕਤ ਹੈ ਉਸ ਮੁੱਖ ਮੰਤਰੀ ਦਾ ਇੰਨਾ ਮਨੋਬਲ ਹੈ ਭਾਰਤੀ ਜਨਤਾ ਪਾਰਟੀ ਦੇ ਯੋਗੀ ਜੀ ਦਾ ਤੇ ਭਗਵੰਤ ਮਾਨ ਜੀ ਨੂੰ ਨੂੰ ਵੀ ਸੰਵਿਧਾਨ ਨੇ ਹੋਣੀਆਂ ਹੀ ਤਾਕਤਾਂ ਦਿੱਤੀਆਂ ਨੇ ਭਗਵੰਤ ਮਾਨ ਜੀ ਵੀ ਉਹ ਐਕਸ਼ਨ ਕਰ ਸਕਦੇ ਨੇ ਪੰਜਾਬ ਵੀ ਜੋ ਐਕਸ਼ਨ ਕਿਉਂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ ਕਿਹੜੀ ਸਾਡੀ ਮਜਬੂਰੀ ਹੈ ਮਾਨ ਸਾਹਿਬ ਜਿਸ ਕਰਕੇ ਅਸੀਂ ਅੱਜ ਇੰਨੇ ਬੇਬਸ ਆ ਕੇ ਸੀਨੀਅਰ ਆਗੂ ਨੇ ਪੋਲਿਟੀਕਲ ਪਾਰਟੀਆਂ ਦੇ ਉਹਨਾਂ ਨੂੰ ਵੀ ਧਮਕੀਆਂ ਗੈਂਗਸਟਰਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਐਂਟੀ ਸੋਸ਼ਲ ਐਲੀਮੈਂਟਸ ਦੀ ਇੰਨੀ ਹਿੰਮਤ ਵੱਧ ਗਈ ਹੈ ਕ੍ਰਿਮੀਨਲਸ ਦੀ ਇੰਨੀ ਹਿੰਮਤ ਵੱਧ ਗਈ ਹੈ ਟੈਰਰਿਸਟਾਂ ਦੀ ਇੰਨੀ ਹਿੰਮਤ ਵੱਧ ਗਈ ਹੈ ਤੋ ਮੈਂ ਸਮਝਣਾ ਹੈ ਬੜਾ ਵੱਡਾ ਪ੍ਰਸ਼ਨ ਜੀਨ ਹੈ ਭਗਵੰਤਬਾਨ ਜੀ ਨੂੰ ਇਹ ਕਿ ਉਹ ਜਨਤਾ ਦੇ ਚੁਣੇ ਪ੍ਰਤੀਨਿਧੀ ਨੇ ਜਨਤਾ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਅੰਮ੍ਰਿਤਸਰ ਲੈ ਲੋ ਮੈਂ ਜਦੋਂ ਐਮਪੀ ਸੀਗਾ ਮੈਂ ਸੁਨਾਲੀ ਗਿਰੀ ਜੀ ਕਮਿਸ਼ਨਰ ਉਹਨਾਂ ਨਾਲ ਬੈਠ ਕੇ 80 ਕਰੋੜ ਦਾ ਪ੍ਰੋਜੈਕਟ ਬਣਾਇਆ ਸੀ 스마트 ਸਿਟੀ ਅੰਮ੍ਰਿਤਸਰ ਸੀਸੀਟੀਵੀ ਕੈਮਰੇ ਲੱਗਣ ਲਈ ਉਹ ਸੀਸੀ ਵਿੱਚ ਵੀ ਕੈਮਰੇ ਲੱਗਨੇ ਵੀ ਸ਼ੁਰੂ ਹੋਏ ਉਹ 3-4 ਸਾਲ ਤੋਂ ਕੰਮ ਲਟਕਿਆ ਹੋਇਆ ਹੈ ਉਹਦਾ ਕਾਰਨ ਹੈ ਕਿ ਸੈਂਟਰ ਨੇ ਤੇ ਪੈਸਾ ਭੇਜਤਾ ਪੰਜਾਬ ਸਰਕਾਰ ਨੇ ਆਪਣੀ ਭਾਵੇਂ ਕਾਂਗਰਸੀ ਸਰਕਾਰ ਸੀ ਆਵੇਂ ਆਦਮਾ ਆਦਮੀ ਪਾਰਟੀ ਦੀ 2.5 ਸਾਲ ਦੀ ਸਰਕਾਰ ਹੋ ਗਈ ਆਪਣੀ ਮੈਚਿੰਗ ਗ੍ਰਾਉਂਡ ਨਹੀਂ ਪਾਈ ਤੇ ਅੱਜ ਉਹ ਕੈਮਰੇ ਕੈਮਰੇ ਸਭ ਤੋਂ ਜ਼ਰੂਰੀ ਵਿਕਾਸ ਬਾਅਦ ਵਿੱਚ ਹੈ ਸਭ ਕੁਝ ਬਾਅਦ ਵਿੱਚ ਹੈ ਆਮ ਨਾਗਰਿਕ ਨੂੰ ਆਪਣਾ ਵਪਾਰ ਕਰਨ ਲਈ ਆਪਣੇ ਪਰਿਵਾਰ ਦੇ ਵਿਚਰਨ ਦੇ ਲਈ ਸੁਰੱਖਿਆ ਚਾਹੀਦੀ ਹੈ ਆਮ ਆਦਮੀ ਆਤੰਕੀ ਤੋਂ ਹੈਪੇ ਡਰਿਆ ਹੋਇਆ ਹੈ ਇਸ ਲਈ ਜਿਸ ਵੇਲੇ ਇੱਕ ਡਰਾਵਾ ਦੇਖਦਾ ਹੈ ਸ਼ਾਮ ਨੂੰ ਸਨਾਟਾ ਛਾ ਜਾਂਦਾ ਹੈ ਸੋ ਇਹ ਇੱਕ ਡਰਾਵਾ ਤੇ ਲਗਾਮ ਲਗਾਉਣ ਦੇ ਲਈ ਇੱਕ ਭਾਜਪਾ ਦਾ ਕਰਮ ਕਰਤਾ ਸਾਡੀ ਪਾਰਟੀ ਨੇ ਸਗਾਇਆ ਹੈ ਕਿ ਬੀਜੇਪੀ ਜਿਹੜਾ ਦਲ ਹੈ ਸਾਡਾ ਉਸਦੇ ਉੱਪਰ ਦੇਸ਼ ਹੈ ਤੇ ਚਿੰਤਾ ਮੈਨੂੰ ਪੰਜਾਬ ਦੀ ਹੈ ਆਪਣੇ ਕਿ ਪੰਜਾਬ ਦੇ ਵਿੱਚ ਇਹ ਐਡਾ ਵੱਡਾ ਕ੍ਰਾਈਮਨਲਸ ਜਿਹੜੇ ਨੇ ਜਿਹੜੇ ਟੈਰਰਿਸਟ ਜਿਹੜੇ ਨੇ ਜਿਹੜੇ ਡਰੱਗ ਐਕਟਿਵਿਸਟ ਹੈਗੇ ਨੇ ਉਹ ਇੰਨਾ ਸਰਕਾਰ ਤੇ ਗੈਂਗਸਟਰਸ ਜਿਹੜੇ ਨੇ ਹਾਵੀ ਹੋ ਗਏ ਨੇ ਕਿਉਂ ਸਰਕਾਰ ਕਮਜ਼ੋਰ ਪਈ ਹੈ ਇਹਦਾ ਕਾਰਨ ਜਿਹੜਾ ਹੈ ਉਹ ਮਾਨ ਸਾਹਿਬ ਉਹਨਾਂ ਦੇ ਸਰਕਾਰ ਨੂੰ ਦੱਸਣਾ ਪਵੇਗਾ ਪੁਲਿਸ ਕੀ ਕਹਿੰਦੀ ਹੈ ਹੁਣ ਇਸ ਮਾਮਲੇ 'ਚ ਪੁਲਿਸ ਨੂੰ ਤੁਸੀਂ ਕੰਪਲੇਂਟ ਵੀ ਕੀ ऐसा है, है कि पुलिस ਲੋਨ ਵਿਜੇ ਸਿੰਘ ਜੀ ਨੇ ਅਮੋਲਕ ਜੀ ਜਿਹੜੇ ਹੈਗਾ ਐਸਟੋ ਸਿਵਲ ਲਾਈਨ ਉਹਨਾਂ ਦੀ ਮਿਵਰੀ ਲਗਾਈ ਉਹਨਾਂ ਦਾ ਮੈਨੂੰ ਕੇਵਲ ਇੱਕ ਫੋਨ ਆਇਆ ਔਰ ਉਸ ਫੋਨ ਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਅਸੀਂ ਲੈ ਰਹੇ ਹਾਂ ਸੀਡੀਆਰ ਕਾਲ ਡਿਟੇਲ ਰਿਕਾਰਡ ਹੁੰਦਾ ਹੈਗਾ ਉਹਦੇ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਇਸ ਵਿਅਕਤੀ ਨੂੰ ਗੌਰਵ ਔਰ ਰਾਜਨ ਦੋਨੋਂ ਹੀ ਅੰਡਰ ਇਨਟੈਰੋਗੇਸ਼ਨ ਹੋਂ ਦੋਨੋਂ ਹੀ ਦੱਸਣ ਕਿਉਂਕਿ ਰਿਕਾਰਡਿੰਗ ਦਾ ਨੰਬਰ ਜਿਹੜਾ ਗੌਰਵ ਦੇ ਫੋਨ 'ਚ ਹੈਗਾ ਤੇ ਉਹਦੇ ਲਈ ਕੋਈ ਮੁਸ਼ਕਲ ਨਹੀਂ ਹੈਗੀ ਕਿ ਗੌਰਵ ਦੇ ਫੋਨ ਤੇ ਕਿਹੜੇ ਲੋਕ ਫ੍ਰੀਕੁਐਂਟ ਕਾਲਰ ਦੇਗੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਗੌਰਵ ਕੌਣ ਹੈਗਾ ਕਿੱਥੇ ਹੈਗਾ ਇਹ ਮੈਨੂੰ ਕਿਹਾ ਵੀ ਮੌਲਿਕ ਜੀ ਨੇ ਕਿ ਗੌਰਵ ਇੱਕ ਨਟੋਰੀਅਸ ਵਿਅਕਤੀ ਹੈ ਸਾਡੇ ਰਿਕਾਰਡ 'ਚ ਹੈ ਤੇ ਅਸੀਂ ਜਲਦ ਕਾਰਵਾਈ ਕਰਾਂਗੇ ਅੱਛਾ ਉਹਨਾਂ ਦੀ ਕੋਈ ਕਾਲ ਨਹੀਂ ਆਈ ਫਿਰ ਮੈਂ ਪਹਿਲੀ ਵਾਰੀ ਕਾਲ ਕੀਤੀ ਜਾਣਕਾਰੀ ਲੈਣ ਲਈ ਉਹਨਾਂ ਨੇ ਕਿਹਾ ਦੋ ਦਿਨ ਦੇ ਦਿਓ ਔਰ ਦੋ ਦਿਨ ਬਾਅਦ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਕਿਹਾ ਐਸਐਟੋ ਸਰਵਲਾਈਨ ਨੇ ਕਿ ਦੋ ਦਿਨ ਹੋਰ ਦੇ ਦਿਓ ਕੱਲ ਸ਼ਾਮ ਨੂੰ ਮੈਂ ਫੇਰ ਕਾਲ ਕੀਤੀ ਉਹਨਾਂ ਨੇ ਫੇਰ ਕਿਹਾ ਕਿ ਦੋ ਦਿਨ ਹੋਰ ਦੇ ਦਿਓ ਮੈਨੂੰ ਸਮਝ ਨਹੀਂ ਆ ਰਹੀ ਕਿ ਇੰਨਾ ਸਿੰਪਲ ਟਾਸਕ ਹੈਗਾ ਕਿ ਜਿਹਦੇ ਦੀ ਰਿਕਾਰਡਿੰਗ ਹੈਗਾ ਫੋਨ ਨੰਬਰ ਹੈਗਾ ਤੇ ਪੁਲਿਸ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਇਹ ਲੋਗਾਂ ਨੂੰ ਇਹ ਚਿੰਤਾ ਦਾ ਵਿਸ਼ਾ ਤੁਹਾਨੂੰ ਸਿੱਧੀ ਕਾਲ ਨਹੀਂ ਆਈ ਤੁਹਾਡੇ ਸੁਚਿੰਤਕ ਨੂੰ ਕਾਲ ਆਈ ਮੇਰਾ ਕੋਈ ਸੁਭਜਿੰਤਕ ਨਹੀਂ ਹੈਗਾ ਮੈਂ ਉਹ ਗੌਰਵ ਨੂੰ ਜਾਣਦਾ ਵੀ ਨਹੀਂ ਗੌਰਵ ਇਜ਼ ਆਲਸੋ ਅੰਡਰ ਸੇ ਇੰਟਰੋਗੇਸ਼ਨ ਗੌਰਵ ਤੋਂ ਸਭ ਕੁਝ ਪਤਾ ਲੱਗੇਗਾ ਜਿਹਨੇ ਮੈਨੂੰ ਕਾਲ ਕੀਤੀ ਔਰ ਰਾਜਨ ਦੀ ਆਡੀਓ ਰਿਕਾਰਡਿੰਗ ਭੇਜੀ ਥ्रेटनिंग ਕਾਲ ਦੀ ਤੇ ਗੌਰਵ ਦੀ ਉਹ ਉਹ ਰਿਕਾਰਡ ਆਡੀਓ ਵੀ ਔਰ ਉਹ ਕਾਲ ਵੀ ਤੇ ਗੌਰਵ ਨੂੰ ਅरेस्ट ਕੀਤਾ ਜਾਏ ਤੇ ਉਤੋਂ ਪਤਾ ਲੱਗੇਗਾ ਗੈਂਗਸਟਰ ਰਾਜਨ ਦਾ ਕੀ ਮੋਬਾਈਲ ਨੰਬਰ ਹੈ ਜਿਸ ਤੋਂ ਉਹਨੇ ਉਹ ਰਿਕਾਰਡਿੰਗ ਭੇਜੀ ਗੌਰਵ ਨੂੰ ਸਾਰੀ ਚੇਨ ਖੁੱਲ ਜਾਏਗੀ ਅਸੀਂ ਗੌਰਵ ਨੂੰ ਹੀ ਗ੍ਰਿਫਤਾਰ ਨਹੀਂ ਕਰ ਰਹੇ ਠੀਕ ਹੈ ਪਰ ਸਰ ਭਾਜੀਪੀ ਨੇ ਜਿਹੜੇ ਲੈ ਕੇ ਚੁਣੇ ਇਸ ਮੰਡੀ ਕੋ ਦੂਸਰਾ ਕੋਈ ਧਮਕੀਪਰ ਅਦਰ ਕੋਈ ਕੌਮਲਾਇਸਰ ਕੀ ਹੈ ਸਰ ਕੀ ਹੈ ਸਾਰਾ ਸਾਰਾ ਇਹਦੇ ਸੰਬੰਧ ਵਿੱਚ ਕਰੇ ਸ਼੍ਰੀ ਸ਼ੇਤਮਲਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ ਪਰ ਇਹਦੇ ਸਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਆ ਉਹਨੂੰ ਟ੍ਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੂ ਵੀ ਸਚਾਈ ਆ ਉਹ ਅਸੀਂ ਸਾਹਮਣੇ ਲਿਆਵਾਂਗੇ ਸਰ ਕਿਸ ਤਰ੍ਹਾਂ ਸਰ ਪੁਲਿਸ ਕਾਰ ਵੇ ਕਿਸ ਤਰ੍ਹਾਂ ਇਹ ਕਾਰੀਗੋ ਸ਼ੱਕ ਦੇ ਭਾਂਟੀ ਕਰ ਬੰਦਾ ਤੁਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਅਨਲਿਸਿਸ ਕਰ ਰਹੇ ਆ ਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਨੂੰ ਅਸੀਂ ਕਨਫੀਡੈਂਸ਼ੀਅਲ ਲਿਆ ਆ ਤੇ ਸ਼ਾਰਟਲੀ ਅਸੀਂ ਉਸ ਬੰਦੇ ਨੂੰ ਟ੍ਰੇਸ ਕਰਕੇ ਤੇ ਜੋ ਇਹਦੇ ਵਿੱਚ ਸਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਂਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ Neck Onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੀਨਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼